ਕਹਾਣੀ ਦਾ ਨਾਮ ਬੂਟਾ ਕਾਕਾ ਦੀ ਰੇਹੜੀ। ਸਾਡੀ ਗਲੀ ਦੇ ਕੋਨੇ ਉੱਤੇ ਇੱਕ ਬੁੱਢਾ ਬੰਦਾ ਰੇਹੜੀ ਲਾ ਕੇ ਖੜ੍ਹਾ ਹੁੰਦਾ ਸੀ। ਉਸ ਨੂੰ ਪਿਆਰ ਨਾਲ ਸਭ ਬੂਟਾ ਕਾਕਾ ਆਖਦੇ। ਰੋਜ਼ ਸ਼ਾਮ ਨੂੰ ਉਹ ਗਰਮ-ਗਰਮ ਚਣੇ, ਮਠਿਆਈ ਤੇ ਮੂਲੀ ਦੇ ਪਰਾਂਠੇ ਵੇਚਦਾ। ਪਰ ਸਾਡੇ ਲਈ ਉਹ ਸਿਰਫ਼ ਚਣੇ ਵਾਲਾ ਨਹੀਂ ਸੀ, ਉਹ ਸਾਡਾ ਬਚਪਨ ਸੀ। ਜਦੋਂ ਅਸੀਂ ਸਕੂਲ ਤੋਂ ਆਉਂਦੇ, ਉਹ ਸਾਨੂੰ ਮੁਸਕਰਾ ਕੇ ਆਖਦਾ, "ਆ ਗੁੱਡੀਏ, ਚਣੇ ਲੈ ਲੈ, ਅੱਜ ਨਵੇਂ ਆਏ ਨੇ।" ਅਸੀਂ ਕਦੇ ਪੈਸੇ ਨਹੀਂ ਦਿੰਦੇ ਸੀ, ਪਰ ਉਹ ਕਦੇ ਮੰਗਦਾ ਵੀ ਨਹੀਂ ਸੀ। ਸਾਡੀ ਹਾਸੀ, ਸਾਡੀ ਮਾਸੂਮੀਅਤ ਉਹ ਰੇਹੜੀ ਦੀ ਖੁਸ਼ਬੂ ਨਾਲ ਜੁੜੀ ਹੋਈ ਸੀ। ਇੱਕ ਦਿਨ ਕਾਫ਼ੀ ਸਮਾਂ ਬਾਅਦ ਪਿੰਡ ਗਿਆ ਤਾਂ ਉਹੀ ਥਾਂ ਸੀ, ਪਰ ਰੇਹੜੀ ਨਹੀਂ ਸੀ ਤੇ ਬੂਟਾ ਕਾਕਾ ਵੀ ਨਹੀਂ। ਗਲੀ ਚੁੱਪ ਸੀ ਤੇ ਦਿਲ ਬਹੁਤ ਰੋਇਆ। ਪਰ ਜਦੋਂ ਹਵਾ 'ਚੋਂ ਚਣਿਆਂ ਦੀ ਹਲਕੀ ਖੁਸ਼ਬੂ ਮਹਿਸੂਸ ਹੋਈ ਤਾਂ ਲੱਗਾ, ਬੂਟਾ ਕਾਕਾ ਅਜੇ ਵੀ ਕਿਤੇ ਨੇੜੇ ਹੀ ਹੈ, ਬਚਪਨ ਦੀ ਉਹ ਝਲਕ ਲੈ ਕੇ।